ਪੰਜਾਬ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੁੱਤ ਵੱਲੋਂ ਆਪਣੇ ਪਿਓ ਦਾ ਪਹਿਲਾ ਕਤਲ ਕੀਤਾ ਗਿਆ ਤਾਂ ਫਿਰ ਉਸ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਚਾਲੂ ਕਰ ਦਿੱਤਾ। ਤਾਂ ਐਨ ਮੌਕੇ ਦੇ ਉੱਤੇ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੱਲੋਂ ਚਿਖਾ ਦੇ ਵਿੱਚ ਸਿਰਫ ਉਹਦੀਆਂ ਹੱਡੀਆਂ ਰਹਿ ਗਈਆਂ ਤਾਂ ਉਹ ਜਿਹੜੀਆਂ ਉਹ ਬਾਹਰ ਕੱਢ ਲਿੱਤੀਆਂ ਜਾਂਦੀਆਂ। ਤਾਂ ਫਿਲਹਾਲ ਜਿਹੜਾ ਆ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਤਾਂ ਆਰੋਪੀ ਦੀ ਜਿਹੜੀ ਉਹ ਭਾਲ ਕੀਤੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਕੋਈ ਜਾਇਦਾਦ ਨੂੰ ਲੈ ਕੇ, ਪੈਸੇ ਦੇ ਲੈਣ ਦੇਣ ਨੂੰ ਕਰਕੇ ਜਿਹੜਾ ਉਹ ਦੋਨਾਂ ਦੇ ਵਿੱਚ ਝਗੜਾ ਹੋਇਆ, ਜਿਸ ਦੇ ਕਾਰਨ ਪਹਿਲਾਂ ਤਾਂ ਪੁੱਤ ਵੱਲੋਂ ਕਤਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਸ ਦਾ ਸੰਸਕਾਰ ਘਰ ਦੇ ਵਿੱਚ ਹੀ ਕੀਤਾ ਗਿਆ।
ਬਾਈ ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ? ਜੀ।
ਮੇਰਾ ਪਿੰਡ ਮਹਿਮਾ ਸਰਕਾਰੀ ਹੈ।
ਜੀ।
ਤੇ ਇਹਨਾਂ ਦਾ ਨਾਮ ਵੀਰਿੰਦਰ ਸਿੰਘ ਸੀਗਾ। ਤੇ ਇਹਨਾਂ ਦੇ ਬੇਟੇ ਦਾ ਨਾਮ ਯਾਦਵਿੰਦਰ ਹੈ। ਤੇ ਮੈਨੂੰ ਅੱਜ ਇਹ ਚੀਜ਼ ਦਾ ਪਤਾ ਲੱਗਿਆ। ਮੈਂ ਆਇਆ ਸੀ ਪਹਿਲਾਂ ਵੀ, ਜਦੋਂ ਮੈਨੂੰ ਪਤਾ ਲੱਗਿਆ ਵੀ ਇੱਦਾਂ ਆਹ ਗੱਲ ਹੋ ਗਈ, ਉਦੋਂ ਸੰਸਕਾਰ ਸ਼ੁਰੂ ਸੀਗਾ ਜਦੋਂ ਮੈਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਤਕਰੀਬਨ 7, 7:30 ਦੇ ਕਰੀਬ ਹੋਊਗੀ ਜੀ।
ਸਵੇਰੇ?
ਨਹੀਂ, ਸ਼ਾਮਾਂ ਨੂੰ।
ਸ਼ਾਮ।
ਹਾਂ, ਸ਼ਾਮਾਂ ਨੂੰ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਇਸ ਤਰੀਕੇ ਨਾਲ? ਕਿੰਨੇ ਕੁ ਲੋਕ ਮੌਜੂਦ ਸੀ ਉੱਥੇ?
ਉਦੋਂ ਹੋਣੇ ਸੱਤ ਅੱਠ ਜਣੇ ਜੀ, ਪੰਜ ਛੇ ਕੁ ਜਣੇ ਇੰਨੇ ਕੁ ਹੋਣੇ ਜੀ। ਮੈਂ ਬਾਕੀਆਂ ਇਹਨਾਂ ਨੂੰ ਜਾਣਦਾ ਨਹੀਂ ਕਿਉਂਕਿ ਇਹ ਪਿੰਡ ਵਾਲੇ, ਮੈਂ ਰਿਸ਼ਤੇਦਾਰ ਹਾਂ ਜੀ। ਹਾਂ, ਮੈਂ ਇਹਨਾਂ ਦਾ ਸਾਢੂ ਹਾਂ ਜੀ।
ਤੇ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ, ਹਾਂਜੀ।
ਤੇ ਕੀ ਕੀ ਨਾਮ ਦੱਸੇ ਇਹਨਾਂ ਦੇ ਔਰ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ 70 ਕੁ ਸਾਲ ਦੇ ਲਾਗੇ ਹੋਣੀ ਤੇ ਬੇਟੇ ਦੀ ਹੋਣੀ 40 ਕੁ ਸਾਲ ਦੇ ਲਾਗੇ।
ਕੀ ਨਾਂ ਸੀ ਇਹਨਾਂ ਦਾ ਮ੍ਰਿਤਕ ਦਾ?
ਇਹਦਾ ਵੀਰਿੰਦਰ ਸਿੰਘ।
ਜੀ, ਤੇ ਪੁੱਤ ਦਾ ਕੀ ਨਾਮ ਹੈ?
ਯਾਦਵਿੰਦਰ ਸਿੰਘ।
ਤੇ ਹੁਣ ਇਹਦਾ ਕਾਰਨ ਕੀ ਸਮਝਦੇ ਕਿ ਵੀ ਝਗੜੇ ਦਾ ਕੀ ਕਾਰਨ ਸੀ, ਕੀ ਰੰਜਿਸ਼ ਕੀ ਸੀ ਇਹਨਾਂ ਦੀ?
ਨਹੀਂ, ਅੱਗੇ ਤਾਂ ਕਦੇ ਕੋਈ ਇਦਾਂ ਦਾ ਸੁਣਿਆ ਨਹੀਂ ਸੀ, ਹੁਣ ਇਹਨਾਂ ਦਾ ਹੋ ਸਕਦਾ ਕੁਝ ਹੋਵੇ ਆਪਸ ਵਿੱਚ, ਇੰਨਾ ਨਹੀਂ ਪਤਾ ਲੱਗਿਆ ਜੀ। ਇਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੁਪਹਿਰੇ ਜਦੋਂ ਥਾਣੇਦਾਰ ਸਾਹਿਬ ਨੇ ਫੋਨ ਕੀਤਾ ਵੀ ਆਹ ਗੱਲ ਹੈ, ਫਿਰ ਮੈਂ ਆਇਆ ਮੈਂ।
ਠੀਕ ਹੈ।
ਹਾਂਜੀ, ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ?
ਇਹਨਾਂ ਦੇ ਦੋ ਬੇਟੇ ਨੇ ਜੀ, ਇੱਕ ਬੇਟੀ ਹੈ। ਹਾਂਜੀ।
ਤੇ ਉਹ ਕਿੱਥੇ ਰਹਿੰਦੇ ਨੇ ਇਹਨਾਂ ਦੇ?
ਬੇਟੀ ਵਿਆਹੀ ਹੋਈ ਹੈ ਜੀ ਤੇ ਇੱਕ ਬੇਟਾ ਇਹਨਾਂ ਦਾ ਆਸਟ੍ਰੇਲੀਆ ਰਹਿੰਦਾ ਤੇ ਇਹ ਬੇਟਾ ਇਹ ਇੱਧਰ ਘੁਮਿਆਰੇ ਵਿਆਹਿਆ ਹੋਇਆ ਤੇ ਇਹ ਇੱਥੇ ਕਦੇ ਕਦੇ ਆਉਂਦਾ।
ਤੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੀ ਬੇਟੀ ਬੇਟੀ ਹੈ ਜੀ ਇਹਨਾਂ ਦੀ ਇੱਕ, ਉਹ ਬਾਹਰ ਹੈ ਕੈਨੇਡਾ।
ਯਾਦਵਿੰਦਰ ਦੇ ਬੱਚੇ? ਯਾਦਵਿੰਦਰ ਦੇ?
ਹਾਂਜੀ।
ਤੇ ਹੁਣ ਕੀ ਇਹਨਾਂ ਦੇ ਵੱਲੋਂ ਜਿਹੜੀ ਬੋਡੀ ਸੀ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਕਿਵੇਂ
ਮੈਂ ਇਹ ਕੁਝ ਨਹੀਂ ਕਹਿ ਸਕਦਾ ਜੀ ਮੈਂ ਇਹਦੇ ਬਾਰੇ। ਹਾਂ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ, ਕਿੱਥੇ ਖੜੇ ਆਪਾਂ?
ਇਹ ਜੀ ਸਾਨੂੰ ਅੱਜ ਇੰਟੀਮੇਸ਼ਨ ਆਈ ਸੀ ਵੀ ਸਿਵੀਆਂ ਪਿੰਡ ਦੇ ਵਿੱਚ ਪੁੱਤ ਨੇ ਆਪਦਾ ਪਿਓ ਦਾ ਪੁੱਤ ਨੇ ਆਪਦੇ ਪਿਓ ਦਾ 12 ਬੋਰ ਦੀ ਰਾਈਫਲ ਨਾਲ ਫਾਇਰ ਮਾਰੇ ਕਤਲ ਕਰ ਦਿੱਤਾ ਹੈ, ਜਿਸ ਤੇ ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਮੁਕੱਦਮਾ ਨੰਬਰ 75 ਮਿਤੀ 22/5/2025 ਅਧੀਨ ਧਾਰਾ 103 BNS 25, 27, 54 arms act ਦਰਜ ਕਰਕੇ ਫਰਦਰ ਇਹਦੀ ਤਫਤੀਸ਼ ਸ਼ੁਰੂ ਕੀਤੀ ਗਈ।
ਸਰ, ਪਿਤਾ ਦਾ ਤੇ ਪੁੱਤ ਦਾ ਨਾਮ ਕੀ ਹੈ ਔਰ ਝਗੜਾ ਕਾਰਨ ਰੰਜਿਸ਼ ਕੀ ਸੀ?
ਰੰਜਿਸ਼ ਇਹਨਾਂ ਦੀ ਆਪਸੀ ਕੋਈ ਜਾਇਦਾਦ ਨੂੰ ਲੈ ਕੇ, ਪੈਸੇ ਨੂੰ ਲੈ ਕੇ ਆਪਸੀ ਇਹਨਾਂ ਦਾ ਲੜਾਈ ਝਗੜਾ ਕਾਫੀ ਚਿਰ ਤੋਂ ਰਹਿੰਦਾ ਸੀ, ਜੋ ਸਾਨੂੰ ਮੁੱਢਲੀ ਪੜਤਾਲ ਤੇ ਪਤਾ ਲੱਗਿਆ ਤੇ ਜਿਸ ਕਰਕੇ ਤੈਸ਼ ਵਿੱਚ ਆ ਕੇ ਪੁੱਤ ਨੇ ਆਪਦੇ ਪਿਓ ਦਾ ਕਤਲ ਕੀਤਾ।
ਕੀ ਕੀ ਨਾਮ ਨੇ ਸਰ ਇਹਨਾਂ ਦੇ ਪੁੱਤ ਦੇ ਤੇ?
ਨਾਮ ਤੁਹਾਨੂੰ ਅਸੀਂ ਕਰ ਦਾਂਗੇ, ਡਿਸਕਲੋਜ਼ ਕਰ ਦਾਂਗੇ ਬਾਅਦ 'ਚ।
ਠੀਕ ਹੈ, ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਔਰ ਪਰਿਵਾਰ 'ਚ ਕੌਣ ਕੌਣ ਹੈ?
ਇਹ ਜਿਹੜਾ ਪਿਓ ਆ, ਉਹਦੀ ਉਮਰ ਤਾਂ ਸੀਗੀ ਕਰੀਬ 70 ਸਾਲ ਤੇ ਪੁੱਤ ਦੀ ਉਮਰ ਹੈਗੀ ਹੈ ਕਰੀਬ 40 ਸਾਲ ਤੇ ਪਰਿਵਾਰ ਦੇ ਵਿੱਚ ਫਿਲਹਾਲ ਤਿੰਨ ਜਣੇ ਸੀਗੇ, ਇੱਕ ਪਿਓ ਤੇ ਇੱਕ ਪੁੱਤ ਤੇ ਇੱਕ ਮਾਤਾ ਸੀ ਇਹਨਾਂ ਦੀ।
ਠੀਕ ਹੈ, ਹੁਣ ਇਸ ਤੋਂ ਬਾਅਦ ਕੀ ਉਹਨੂੰ ਅਰੈਸਟ ਕਰ ਲਿਆ ਗਿਆ ਹੈ ਜੀ ਕਿ ਹਜੇ ਗ੍ਰਿਫਤਾਰੀ ਬਾਕੀ ਹੈ?
ਹਾਂਜੀ, ਨਹੀਂ, ਉਹ ਸਾਡੀਆਂ ਅਜੇ ਰੇਡਾਂ ਚੱਲ ਰਹੀਆਂ, ਉਹਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।